ਅੱਤ ਦੀ ਗਰਮੀ ਦੇ ਚਲਦੇ ਜਗਰਾਉਂ ਸਿਵਲ ਹਸਪਤਾਲ ਦੇ ਵਿੱਚ ਲਾਈਟ ਨਾ ਹੋਣ ਦੇ ਕਰਕੇ ਆਮ ਲੋਕਾਂ ਦੇ ਨਾਲ ਹਸਪਤਾਲ ਦੇ ਵਿੱਚ ਮਰੀਜ਼ਾਂ ਦਾ ਵੀ ਬੁਰਾ ਹਾਲ ਹੋ ਚੁੱਕਿਆ ਹੈ। ਇੱਥੋਂ ਤੱਕ ਕਿ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਵੀ ਲਾਈਟ ਨਾ ਹੋਣ ਦੇ ਕਰਕੇ ਮਰੀਜ਼ਾਂ ਦਾ ਬੁਰਾ ਹਾਲ ਹੋ ਰਿਹਾ ਹੈ। ਹਸਪਤਾਲ ਦਾ ਜਨਰੇਟਰ ਵੀ ਖਰਾਬ ਪਿਆ ਹੋਣ ਦੇ ਕਰਕੇ ਦੱਸਦੇ ਕਿ ਜਨਰੇਟਰ ਦੀ ਸਹੂਲੀਅਤ ਵੀ ਮਰੀਜ਼ਾਂ ਨੂੰ ਜਿਹੜਾ ਹੈ ਨਹੀਂ ਮਿਲ ਰਹੀ ਹੈ। ਇਸੇ ਮੌਕੇ ਤੇ ਹਸਪਤਾਲ ਦੇ ਐਸਐਮਓ ਹਰਜੀਤ ਸਿੰਘ ਨੇ ਕਿਹਾ ਹੈ ਕਿ ਜਨਰੇਟਰ ਤਕਨੀਕੀ ਖਰਾਬੀ ਦੇ ਕਰਕੇ ਖਰਾਬ ਹੈ ਤੇ ਲਾਈਟ ਦਾ ਕੱਟ ਲੱਗਿਆ ਹੋਇਆ ਹੈ। ਜਲਦੀ ਹੀ ਜਨਰੇਟਰ ਠੀਕ ਹੋ ਜਾਵੇਗਾ ਤੇ ਮਰੀਜ਼ਾਂ ਨੂੰ ਆ ਰਹੀ ਪਰੇਸ਼ਾਨੀ ਦੂਰ ਹੋ ਜਾਵੇਗੀ।
ਤੜਫ ਰਹੇ ਆ ਇੰਨੀ ਗਰਮੀ 'ਚ, 47 ਡਿਗਰੀ ਤੇ ਟੈਂਪਰੇਚਰ ਜਾ ਵੜਿਆ, ਲੋਕ ਤੜਫ ਰਹੇ ਆ ਤੇ ਕੋਈ ਪੱਖਾ ਵੀ ਨਹੀਂ ਚੱਲ ਰਿਹਾ, ਹੋਰ ਤਾਂ ਕੀ ਚੱਲਣਾ।
ਹਾਂ। ਹਾਂਜੀ।
ਬਹੁਤ ਭੈੜੀ ਹਾਲਤ ਹੈ ਜੀ, ਇਸ ਤਰ੍ਹਾਂ ਬੜੀ ਬੜੀ ਹਾਲਤ ਹੋਈ ਆ ਇਸ ਕੋਲੋਂ। ਲਾਈਟ ਦਾ ਬੜਾ ਔਖਾ ਜੀ।
ਜੀ, ਮਤਲਬ ਸਰਕਾਰੀ।
ਗੱਲਾਂ ਆ ਦੇਖੋ, ਆਹ ਨਸ਼ਿਆਂ ਨੁਸ਼ਿਆਂ ਦੇ ਦੇਖੋ ਕੀ ਹੋ ਰਿਹਾ ਹੁਣ।
ਹਾਂਜੀ ਹਾਂਜੀ।
ਅੱਜ ਕਤਲ ਹੋ ਗਿਆ, ਨਸ਼ਿਆਂ ਦੇ ਚੱਕਰ 'ਚ ਹੀ ਹੋਇਆ।
ਜੀ, ਮਤਲਬ ਹਸਪਤਾਲ 'ਚ ਮਰੀਜ਼।
ਔਖੇ ਜੀ, ਬਹੁਤ ਤੜਫ ਰਹੇ ਆ ਲੋਕ ਆਹ ਸਾਰੇ, ਰੋਂਦੇ ਆ, ਕੀ ਕਰੀਏ ਹੁਣ, ਕਿੱਧਰ ਜਾ ਕੇ ਇੱਥੇ ਕਹਿੰਦੇ।
ਠੀਕ ਹੈ।
ਚਲੋ ਅਸੀਂ ਤਾਂ ਮੁੜ ਜਾਂਗੇ ਆ ਕੇ, ਅਸੀਂ ਤਾਂ ਐਂ ਚੱਲਣੀ ਚਾਹੀਦੀ ਹੈ, ਹੁਣ ਲਾਈਟ ਨਹੀਂ, ਜਨਰੇਟਰ ਚੱਲਣੇ ਚਾਹੀਦੇ ਆ ਨਾ, ਪੱਖਾ ਤਾਂ ਕੋਈ ਚੱਲੇ, ਲੋਕਾਂ ਨੂੰ ਮਾੜਾ ਮੋਟਾ ਰਾਹਤ ਤਾਂ ਮਿਲੇ ਨਾ।
ਤੇ ਕੀ ਮੰਗ?
ਹਾਂਜੀ, ਇਹ ਐਲਾਨਿਆ ਕੱਟ ਹੈਗਾ। ਕੱਲ੍ਹ PSPCL ਵੱਲੋਂ ਵੀ ਸਾਨੂੰ ਟੈਲੀਫੋਨਿਕ ਮੈਸੇਜ ਆ ਗਿਆ ਸੀ ਕਿ ਮਿਤੀ 18 ਨੂੰ 7 ਵਜੇ ਤੋਂ ਲੈ ਕੇ 2 ਵਜੇ ਤੱਕ ਪਾਵਰ ਕੱਟ ਰਹੇਗਾ, ਜਿਸ ਸੰਬੰਧੀ ਅਸੀਂ ਲੋਡਿੰਗ ਦਾ ਪ੍ਰਬੰਧ ਤਾਂ ਕਰ ਲਿਆ ਸੀ, ਜਨਰੇਟਰ ਦਾ ਅਰੇਂਜਮੈਂਟ ਕਰ ਲਿਆ ਸੀ, ਪੈਟਰੋਲ ਡੀਜ਼ਲ ਵਗੈਰਾ ਸਭ ਪਵਾਤਾ ਸੀ। ਹੁਣ ਥੋੜ੍ਹੀ ਦੇਰ ਪਹਿਲਾਂ ਕੁਛ ਤਕਨੀਕੀ ਖਰਾਬੀ ਹੋਣ ਕਾਰਨ ਸਾਨੂੰ ਜਨਰੇਟਰ ਬੰਦ ਕਰਨਾ ਪਿਆ ਅਤੇ ਮਕੈਨਿਕ ਨੂੰ ਬੁਲਾ ਲਿਆ ਗਿਆ ਹੈ ਅਤੇ ਮੈਂ ਹੁਣ ਪਤਾ ਕੀਤਾ ਸੀ, ਉਹ ਕਹਿੰਦੇ ਵੀ 10-15 ਮਿੰਟ ਦੇ ਵਿੱਚ ਵਿੱਚ ਇਹ ਖਰਾਬੀ ਜਿਹੜੀ ਠੀਕ ਹੋ ਜਾਊਗੀ ਅਤੇ ਦੁਬਾਰਾ ਜਨਰੇਟਰ ਚਲਾਇਆ ਜਾਊਗਾ ਅਤੇ ਬਿਜਲੀ ਵਾਪਸ ਆ ਜਾਏਗੀ।